ਔਰ ਇਹ ਜਿਹੜੀ ਪਟਿਆਲਾ ਕੀ ਰਾਓ ਹੈ, ਇਹ ਚੰਡੀਗੜ੍ਹ ਤੋਂ ਚੱਲਦੀ ਆ, ਮੋਹਾਲੀ, ਫਤਿਹਗੜ੍ਹ ਸਾਹਿਬ, ਫਿਰ ਇਹ ਪਟਿਆਲੇ ਚ ਆਉਂਦੀ ਆ, ਜਿਹੜੀ ਕਿ ਗੁਰਦੁਆਰਾ ਆਕੜ ਸਾਹਿਬ ਤੋਂ ਉਧਰੋਂ ਆਪਣੇ ਐਂਟਰ ਕਰਦੀ ਆ। ਔਰ ਇਹਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀਜ਼ ਜਿਹੜੀਆਂ ਛੋਟੇ ਛੋਟੀਆਂ ਇਹਦੇ ਵਿੱਚ ਪਾਣੀ ਪੈਂਦੀਆਂ ਹੈਗੀਆਂ, ਤੇ ਉਹਦੀ ਸਾਰੀ ਸਾਇੰਟਿਫਿਕ ਮੈਨੇਜਮੈਂਟ ਕਰਾਂਗੇ ਜੀ। ਇੱਕ ਤਾਂ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਤੱਕ ਆਉਣ ਤੱਕ ਇਹਦੇ ਤੇ ਘੱਟੋ ਘੱਟ ਇੱਕ ਹਜ਼ਾਰ ਖੂਹ ਬਣਾਵਾਂਗੇ, ਜਿਹੜੇ ਪੰਦਰਾਂ ਬਾਈ ਤੀਹ ਫੁੱਟ ਦੇ ਹੋਣਗੇ, ਜਿਹੜੇ ਜਿਨ੍ਹਾਂ ਦੇ ਵਿੱਚ ਜਿਹੜੀ ਇੱਟਾਂ ਦੀ ਜਾਲੀ ਬਣੇਗੀ ਔਰ ਉਹ ਡੇਢ ਡੇਢ, ਦੋ ਦੋ ਲੱਖ, ਪੰਜ ਪੰਜ ਲੱਖ ਲੀਟਰ ਪਾਣੀ ਪੀਣਗੇ। ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ, ਜਿਹੜਾ ਇਸ ਵੇਲੇ ਅਸੀਂ ਖੜੇ ਹਾਂ ਡੀਅਰ ਪਾਰਕ, ਉਹਦੇ ਨਾਲ ਜਿਹੜੀ ਲੱਗਦੀ ਹੈ, ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈਗਾ ਛੋਟੀ ਹੋ ਜਾਂਦੀ ਹੈ ਨਦੀ। ਪਿੱਛੋਂ ਜਿੰਨਾ ਪਾਣੀ ਆਂਦਾ, ਇਹਦੀ ਕਪੈਸਿਟੀ ਤੀਜਾ ਚੌਥਾ ਹਿੱਸਾ ਰਹਿ ਜਾਂਦੀ ਹੈ, ਉਹਨੂੰ ਡਾਫ ਕਹਿੰਦੇ ਆ ਜੀ। ਇੱਥੇ ਡਾਫ ਲੱਗ ਜਾਂਦੀ ਹੈ, ਰੋਕ ਲੱਗ ਜਾਂਦੀ ਹੈ, ਤੇ ਉਹਦੇ ਨਾਲ ਜਿਹੜਾ ਹੈਗਾ ਜਿੰਨੀਆਂ ਵੀ ਤੁਹਾਡੀਆਂ ਕਲੋਨੀਆਂ ਆਉਂਦੀਆਂ, ਚਾਹੇ ਉਹ ਅਰਬਨ ਸਟੇਟ ਹੈ ਜੀ, ਫਰੈਂਡਸ ਕਲੋਨੀ ਹੈ, ਗੋਬਿੰਦ ਨਗਰ ਹੈ, ਅੱਗੇ ਆ ਕੇ ਜਿਹੜਾ ਤੁਹਾਡਾ ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆਂ ਪੈਂਦੀਆਂ, ਤੇਜਬਾ ਕਲੋਨੀ, ਸਾਰੀਆਂ ਜਿੰਨੀਆਂ ਵੀ ਪੈਂਦੀਆਂ, ਉਹ ਸਾਰੀਆਂ ਡੁੱਬ ਜਾਂਦੀਆਂ ਇਹਦੇ ਜਿਹੜੀਆਂ ਨਦੀ ਦੇ ਪਰਲੇ ਪਾਸੇ ਪੈਂਦੀਆਂ। ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ ਤਰਾਨਵੇਂ ਚੁਰਾਨਵੇਂ ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ਹਿਰ ਡੁੱਬ ਗਿਆ ਸੀ ਇਹਦੇ 'ਚ, ਤ੍ਰਿਪੜੀ ਵਾਲਾ ਏਰੀਆ, ਗੁਰੂ ਨਾਨਕ ਨਗਰ ਸਾਰਾ। ਤੇ ਇਹਦੀ ਕਪੈਸਿਟੀ ਅਸੀਂ ਉਨੀ ਕਰ ਰਹੇ ਹਾਂ ਜਿੰਨੀ ਇਨਲੈਟ ਤੇ ਆ। ਜਿੰਨੀ ਦੌਲਤਪੁਰ ਹੈੱਡ ਤੇ ਹੋਏਗੀ, ਉਨੀ ਇੱਥੇ ਹੋਏਗੀ, ਤਾਂ ਕਿ ਪਾਣੀ ਅੱਗੇ ਲੰਘ ਜਾਏ, ਘੱਗਰ ਵਿੱਚ ਜਾਣਾ। ਇਸ ਤੋਂ ਸਿਵਾਏ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ।